ਸਾਂਝੇ ਕਰਨ, ਇਹਨਾਂ ਦਾ ਟਾਈਮ ਬਾਰਾਂ ਮਿੰਟ।
ਸਤਿਕਾਰਯੋਗ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵਰਕਰ ਸਾਹਿਬਾਨ, ਖੁਸ਼ੀ ਦੀ ਗੱਲ ਆ ਕਿ ਜਦੋਂ ਦਾ ਆਪਾਂ ਦਿੱਲੀ ਮੋਰਚਾ ਲਾਇਆ, ਹਰ ਮੁਸ਼ਕਲ ਵੇਲੇ ਵੱਖ-ਵੱਖ ਵਿਚਾਰਧਾਰਾ ਦੀਆਂ ਜਥੇਬੰਦੀਆਂ ਇੱਕ ਮੰਚ ਤੇ ਆ ਕੇ ਸੰਘਰਸ਼ ਕਰਦੀਆਂ। ਇਹਦਾ ਇਕੱਲੀ ਕਿਸਾਨੀ ਨੂੰ ਨਹੀਂ, ਦੁਨੀਆ ਭਰ 'ਚ ਲੜਨ ਵਾਲੇ ਲੋਕਾਂ ਨੂੰ ਇਹਦਾ ਲਾਭ ਹੋਇਆ, ਇਹ ਤੋਂ ਪ੍ਰੇਰਨਾ ਮਿਲੀ ਆ ਤੇ ਤੁਹਾਨੂੰ ਵਧਾਈ ਦਿੰਦੇ ਹੋ ਕਿ ਤੁਸੀਂ ਇਕੱਠੇ ਹੋ ਕੇ ਲੜ ਰਹੇ ਹੋ ਤੇ ਇਹ ਜਿਹੜੀ ਲੜਾਈ ਆ, ਇਹ ਵੀ ਜਿੱਤ ਤੱਕ ਪਹੁੰਚੂਗੀ, ਇਹਦਾ ਸਾਨੂੰ ਪੂਰਾ ਯਕੀਨ ਆ। ਇੱਥੇ ਦੀਆਂ ਜਿਹੜੀਆਂ ਅਥਾਰਟੀ ਆ, ਚਾਹੇ ਐਸਡੀਐਮ ਸਾਹਿਬ ਹੋਣ, ਚਾਹੇ ਡੀਸੀ ਸਾਹਿਬ ਹੋਣ, ਉਹਨਾਂ ਨੂੰ ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਬਹੁਤ ਛੋਟੀਆਂ ਮੱਛੀਆਂ ਆ। ਸਾਡੀ ਲੜਾਈ ਹੈਗੀ ਆ ਦਿੱਲੀ ਦਰਬਾਰ ਨਾਲ, ਮੋਦੀ ਨਾਲ, ਸ਼ਾਹ ਨਾਲ, ਸੈਂਟਰ ਸਰਕਾਰ ਨਾਲ। ਜੇ ਇਹ ਜਥੇਬੰਦੀਆਂ ਮੋਦੀ ਦੀ ਧੌਣ ਚੋਂ ਕੀਲਾ ਕੱਢ ਸਕਦੀਆਂ ਤੇ ਤੁਹਾਡੀਆਂ ਮੇਖਾਂ ਪੱਟਣੀਆਂ ਔਖੀਆਂ ਨਹੀਂ ਸਾਡੇ ਵਾਸਤੇ। ਛੇਤੀ ਠੀਕ ਕੀਤੇ ਜਾ ਸਕਦੇ ਆ। ਪਰਚੇ ਕਰਨੇ, ਧਮਕੀਆਂ ਦੇਣੀਆਂ, ਇਹ ਜਿਹੜੇ ਪਰਚੇ ਆ ਜਾਂ ਜੇਲ੍ਹਾਂ ਆ, ਇਹ ਸਾਡੇ ਲੜਨ ਵਾਲੇ ਲੋਕਾਂ ਦੇ ਸਕੂਲ ਕਾਲਜ ਹੁੰਦੇ ਆ। ਜੇ ਸਜ਼ਾ ਵੱਧ ਹੋ ਜਾਵੇ ਤਾਂ ਯੂਨੀਵਰਸਿਟੀ ਪਾਸ ਕਰ ਲਈਦੀ ਆ। ਇਸ ਕਿਸਾਨ ਆਗੂ ਤੇ ਪਰਚਾ ਨਹੀਂ ਹੁੰਦਾ, ਉਹ ਆਗੂ ਕਹਾਉਣ ਦੇ ਯੋਗ ਹੀ ਨਹੀਂ। ਬਥੇਰੇ ਪਰਚੇ ਆ ਸਾਡੇ ਤੇ, ਰੇਲਵੇ ਲਾਈਨਾਂ ਰੋਕਣ ਦੇ ਪਰਚੇ ਆ। ਆ ਪਰਸੋਂ ਪਰਸੋਂ ਨਵਾਂ ਕੰਮ ਕਰਤਾ। ਮੋਦੀ ਆਇਆ ਤਿੰਨ ਸਾਲ ਪਹਿਲਾਂ, ਮੋਹਰੇ ਬੀਜੇਪੀ ਵਾਲੇ ਇਕੱਠੇ ਨਹੀਂ ਹੋਏ, ਮੋਦੀ ਦਾ ਬਣ ਗਿਆ ਆਪ ਤੇ ਪਰਚੇ ਕਰਦੇ ਕਿਸਾਨਾਂ ਤੇ। ਉਹ 'ਚ ਵਾਧਾ ਕਰਕੇ ਤਿੰਨ ਸੌ ਸੱਤ ਲਾਤੀ। ਮੈਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਤਿੰਨ ਸੌ ਸੱਤ ਲੱਗ ਗਈ, ਮੈਂ ਕਿਹਾ ਤਾਂ ਥੋੜ੍ਹਾ ਤਿੰਨ ਸੌ ਦੋ ਹੋ ਜਾਂਦੀ ਚੰਗੀ ਗੱਲ ਸੀ। ਤਿੰਨ ਸੌ ਸੱਤ ਇਰਾਦਾ ਹੀ ਆ ਨਾ, ਇਹ ਤਾਂ ਤਿੰਨ ਸੌ ਦੋ ਤੱਕ ਹੀ ਬਣੇ ਆ ਪਰਚੇ। ਸੋ ਇਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਭਰਾ, ਹਾਲੇ ਇਲਾਕੇ ਵਾਲੇ ਲੋਕ ਲੜ ਲੜ ਰਹੇ ਆ, ਬਹੁਤ ਤਾਕਤਾਂ ਪਿੱਛੇ ਬੈਠੀਆਂ। ਇਹਦੇ ਪਿੱਛੇ ਸੰਯੁਕਤ ਕਿਸਾਨ ਮੋਰਚਾ, ਜਿਹਨੇ ਦਿੱਲੀ ਦਾ ਮੋਰਚਾ ਜਿੱਤਿਆ, ਜਿਹਨੇ ਨਵੀਆਂ ਲੜਾਈਆਂ ਸ਼ੁਰੂ ਕੀਤੀਆਂ, ਜਿਹਨੇ ਜੀਰੇ ਦੀ ਫੈਕਟਰੀ ਬੰਦ ਕਰਾਤੀ, ਜਿਹੜੇ ਹੋਰ ਬਹੁਤ ਸਾਰੇ ਕੰਮ ਕੀਤੇ ਆ, ਉਹ ਤੂੰ ਇਹਦੇ ਵਿੱਚ ਬਲੀ ਦਾ ਬੱਕਰਾ ਨਾ ਕਿਤੇ ਬਣ ਜੇ। ਤੁਸੀਂ ਨੌਕਰੀ ਕਰਨੀ ਅੱਜ ਇੱਥੇ ਆ, ਕੱਲ੍ਹ ਹੋਰ ਚੱਲ ਜਾਣਾ। ਤੁਸੀਂ ਕਿਸੇ ਐਮਐਲਏ ਨੂੰ ਖੁਸ਼ ਕਰ ਸਕਦੇ ਆ, ਕਿਸੇ ਮੁੱਖ ਮੰਤਰੀ ਨੂੰ ਖੁਸ਼ ਕਰ ਸਕਦੇ ਆ।
ਪਰ ਜਿਹੜਾ ਰਾਜ ਭਾਗ ਆ ਲੋਕਾਂ ਸਿਰ ਤੇ ਚੱਲਦਾ। ਜੇ ਲੋਕ ਹੀ ਨਾ ਖੁਸ਼ ਹੋਏ ਤੇ ਤੁਸੀਂ ਤਨਖਾਹਾਂ ਸਾਡੇ ਟੈਕਸਾਂ ਦੀਆਂ ਲੈਂਦੇ ਆ। ਅਸੀਂ ਫਿਰ ਮੰਗ ਰੱਖਾਂਗੇ ਕਿ ਇਦਾਂ ਦੇ ਕੰਮ ਨੂੰ ਬਦਲੋ। ਇੱਥੇ ਜਿਹੜਾ ਲੋਕਾਂ ਦੇ ਵਿੱਚ ਫਸਾਦ ਪਾ ਰਿਹਾ, ਐਮੀਕੇਬਲੀ ਬਹਿ ਕੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਅਸੀਂ ਕਿਸਾਨ ਜਥੇਬੰਦੀਆਂ ਵਾਲੇ ਬੜੇ ਜ਼ੋਰ ਨਾਲ ਕਹਿਣਾ ਚਾਹੁੰਦੇ ਆ ਕਿ ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਅਸੀਂ ਫੈਕਟਰੀਆਂ ਲਾਉਣੀਆਂ ਚਾਹੁੰਦੇ ਆ। ਅਸੀਂ ਚਾਹੁੰਦੇ ਪੰਜਾਬ 'ਚ ਵੱਧ ਤੋਂ ਵੱਧ ਫੈਕਟਰੀਆਂ ਲੱਗਣ ਤਾਂ ਕਿ ਸਾਡੇ ਨੌਜਵਾਨ ਵਿਦੇਸ਼ਾਂ ਨੂੰ ਨਾ ਜਾਣ। ਲੱਖਾਂ ਰੁਪਈਆ ਖਰਚ ਕੇ ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਰੋਂਦੇ ਆ, ਇੱਥੇ ਮਾਪੇ ਰੋਂਦੇ ਆ, ਉੱਥੇ ਬੱਚੇ ਰੋਂਦੇ ਆ। ਜੇ ਇੱਥੇ ਇੰਡਸਟਰੀ ਲੱਗ ਜਾਵੇ, ਸਾਡੇ ਬੱਚਿਆਂ ਨੂੰ ਕੰਮ ਮਿਲ ਜਾਵੇ, ਅਸੀਂ ਖੁਸ਼ ਹੋਵਾਂਗੇ। ਪਰ ਇੰਡਸਟਰੀ ਦਾ ਫਰਕ ਆ, ਅਸੀਂ ਕਹਿੰਦੇ ਐਗਰੋ ਬੇਸ ਇੰਡਸਟਰੀ ਲਾਓ, ਖੇਤੀਬਾੜੀ ਬੇਸ। ਤੁਹਾਡੇ ਪੰਜਾਬ ਦੇ ਖਾਸ ਤੌਰ ਤੇ ਮਾਲਵੇ ਦੇ ਵਿੱਚ ਚਾਰ ਮਿੱਲਾਂ ਤਾਂ ਗੰਨੇ ਦੀਆਂ ਬੰਦ ਕਰ ਹਟੇ ਆ। ਜਗਰਾਵਾਂ ਮਿੱਲ ਬੰਦ ਕਰਤੀ, ਜੀਰਾ ਮਿੱਲ ਬੰਦ ਕਰਤੀ, ਸ਼ੂਗਰ ਕੇਨ, ਫਰੀਦਕੋਟ ਮਿੱਲ ਬੰਦ ਕਰਤੀ। ਅਸੀਂ ਕਹਿੰਦੇ ਗੰਨੇ ਦੀਆਂ ਮਿੱਲਾਂ ਹੋਰ ਲਾਓ। ਮੁਕਤਸਰ ਦੇ ਵਿੱਚ ਆ ਜਿਹੜੀ ਕੱਪੜਾ ਮਿੱਲ ਬੰਦ ਕੀਤੀ, ਪਹਿਲਾਂ ਚੱਲਦੀਆਂ ਸੀਗੀਆਂ, ਉਹ ਤੋਂ ਨਰਮਾ ਤਬਾਹ ਹੋ ਗਿਆ। ਤੁਸੀਂ ਉਹ ਮਿੱਲਾਂ ਲਾਓ, ਸ਼ੈਲਰ ਹੋਰ ਲਾ ਲਓ ਜਿਹਦੇ ਨਾਲ ਕੋਈ ਗੰਦਾ ਪਾਣੀ ਨਹੀਂ ਨਿਕਲਦਾ। ਇੱਥੇ ਆਲੂ ਪੈਦਾ ਹੁੰਦੇ ਆ, ਤੁਸੀਂ ਚਿਪਸ ਬਣਾ ਕੇ ਵਿਦੇਸ਼ਾਂ ਨੂੰ ਭੇਜ ਦਿਓ, ਉਹ ਇੰਡਸਟਰੀ ਲਾਈ ਜਾ ਸਕਦੀ ਆ। ਜਿਹੜੀ ਹਰਸਿਮਰਤ ਨੂੰ ਮਹਿਕਮਾ ਦਿੱਤਾ ਸੀਗਾ ਫੂਡ ਪ੍ਰੋਸੈਸਿੰਗ ਦਾ, ਉਹਨੇ ਕੋਈ ਵੱਡਾ ਕੰਮ ਕੀਤਾ ਹੀ ਨਹੀਂ ਆ। ਇੱਕ ਲੋਟੂਆ ਛੋਟਾ ਜਿਹਾ ਪ੍ਰੋਸੈਸਿੰਗ ਪਲਾਂਟ ਲਾਇਆ ਸੀ। ਪ੍ਰੋਸੈਸ ਫੂਡ ਜਿਹੜਾ ਆ, ਉਹਦੇ ਵਾਸਤੇ ਸਟੋਰ ਚਾਹੀਦੇ ਆ, ਉੱਥੇ ਗੰਦਾ ਪਾਣੀ ਨਿਕਲਦਾ। ਤੁਸੀਂ ਵੱਡੇ ਵੱਡੇ ਸਟੋਰ ਬਣਾਓ, ਫੂਡ ਨੂੰ ਪ੍ਰੋਸੈਸ ਕਰੋ, ਸਾਡੀ ਫਸਲ ਦੇ ਭਾਅ ਵੀ ਵੱਧ ਮਿਲਣ ਤੇ ਪੰਜਾਬ ਨੂੰ ਆਮਦਨ ਵੀ ਹੋਵੇ। ਇਹ ਆਪਣੀ ਮੰਗ ਆ। ਉਹਦੇ ਵਾਸਤੇ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਆ। ਪਿੰਡਾਂ ਦੇ ਲੋਕਾਂ ਨੇ ਜੇ ਤੁਸੀਂ ਜੇ ਸਕੂਲ ਖੋਲ੍ਹਦੇ ਆ, ਆਪਾਂ ਮੁਫਤ ਜ਼ਮੀਨਾਂ ਦੇ ਦਿੱਤੀਆਂ, ਕੱਲਾ ਇੰਨਾ ਨਹੀਂ ਕੀਤਾ, ਸਕੂਲਾਂ ਦੀਆਂ ਬਿਲਡਿੰਗਾਂ ਵੀ ਆਪਾਂ ਖੜੀਆਂ ਕਰਤੀਆਂ ਐਨ ਆਰ I ਭਰਾਵਾਂ ਦੇ ਸਿਰ ਤੇ। ਪਰ ਜੇ ਸਾਡੇ ਪਿੰਡਾਂ ਦੇ ਵਿੱਚ ਤੁਸੀਂ ਸਾਡੀ ਜਾਨ ਮਾਲ ਦਾ ਖਤਰਾ ਬਣੋਗੇ, ਅਸੀਂ ਕਿਸੇ ਹਾਲਤ ਵਿੱਚ ਸਹਿਣ ਨਹੀਂ ਕਰਾਂਗੇ। ਔਰ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਅਸੀਂ ਆਪਣੀ ਜ਼ਮੀਨ ਨੂੰ ਬੰਜਰ ਨਹੀਂ ਬਣਾਉਣਾ, ਅਸੀਂ ਆਪਣੀ ਜ਼ਮੀਨ ਦੇ ਪਾਣੀ ਨੂੰ ਜ਼ਹਿਰੀਲਾ ਨਹੀਂ ਬਣਾਉਣਾ। ਅਸੀਂ ਕੈਂਸਰ ਵਰਗੀਆਂ, ਕਾਲੇ ਪੀਲੀਏ ਵਰਗੀਆਂ ਹੱਡੀਆਂ ਦੀਆਂ ਬਿਮਾਰੀਆਂ ਨਹੀਂ ਖਰੀਦਣੀਆਂ। ਅਸੀਂ ਇਸ ਮੁਲਕ ਨੂੰ ਅਨਾਜ ਦੇ ਵਿੱਚ ਸਰਪਲਸ ਬਣਾਇਆ, ਅਸੀਂ ਬਾਹਰੋਂ ਮੰਗਣੋਂ ਹਟਾਇਆ ਸਰਕਾਰ ਨੂੰ ਕਿ ਅਸੀਂ ਅਨਾਜ ਵੱਧ ਪੈਦਾ ਕੀਤਾ। ਹੁਣ ਦੂਜੇ ਸੂਬਿਆਂ 'ਚ ਹੋਣ ਲੱਗ ਪਿਆ ਤੇ ਤੁਸੀਂ ਸਾਨੂੰ ਅਨਾਜ ਤੋਂ ਬਾਹਰ ਕੱਢਣਾ ਚਾਹੁੰਦੇ ਹੋ। ਅਸੀਂ ਇਹ ਕਿਸੇ ਹਾਲਤ ਵਿੱਚ ਸਹਿਣ ਨਹੀਂ ਕਰਾਂਗੇ। ਤੁਸੀਂ ਇਸ ਗੱਲ ਦਾ ਅਫਸਰਾਂ ਨੂੰ ਪਹਿਲਾਂ ਵਾਰਨਿੰਗ ਦਿੰਦੇ ਆ, ਤੁਹਾਨੂੰ ਵਧਾਈ ਦਿੰਦੇ ਆ ਕਿ ਵੱਖੋ ਵੱਖਰੇ ਰੰਗਾਂ ਦੇ ਝੰਡੇ ਜਿੱਦਾਂ ਦਿੱਲੀ ਦੇ ਮੈਦਾਨਾਂ 'ਚ ਗੂੰਜੇ ਸੀ, ਜਿੱਦਾਂ ਹੁਣ ਵੀ ਗੂੰਜ ਰਹੇ ਆ, ਉਹਦੇ ਵਾਸਤੇ ਆਪਣੀ ਲਾਮਬੰਦੀ ਤਕੜੀ ਕਰੀਏ, ਵੱਧ ਤੋਂ ਵੱਧ ਏਕਾ ਕਰੀਏ, ਏਕਾ ਹੀ ਬਲ ਆ ਮੂਹਰੇ। ਆ ਜਿਹੜੀ ਫੈਕਟਰੀ ਜੀਰੇ ਵਾਲੀ ਆ, ਉਹ ਅਕਾਲੀ ਲੀਡਰ ਦੀ ਫੈਕਟਰੀ ਸੀ, ਕਰੋੜਾਂ ਰੁਪਈਏ ਖਰਚ ਕੇ ਚਲਾਈ ਸੀ। ਸਰਕਾਰ ਨੇ ਕਹਿਤਾ ਗੰਦਾ ਪਾਣੀ ਹੈ ਹੀ ਨਹੀਂ, ਆਪਾਂ ਲੜੇ ਆ, ਸਾਬਤ ਕਰਤਾ ਪਾਣੀ ਗੰਦਾ ਆ, ਤੇ ਉਹ ਹੁਣ ਫੈਕਟਰੀ ਚੱਲ ਨਹੀਂ ਸਕੀ। ਇਹਨਾਂ ਸਰਕਾਰਾਂ ਨੇ ਜਦੋਂ ਵੀ ਧੱਕਾ ਕੀਤਾ, ਲੋਕ ਇਕੱਠੇ ਹੋਏ ਆ ਤੇ ਵੱਡੇ ਵੱਡੇ ਧਨਾਢਾਂ ਨੂੰ ਭਜਾਇਆ। ਇਸ ਵੇਲੇ ਦੇ ਅਸੀਂ ਕਾਲਜਾਂ ਚੋਂ ਆਏ ਆ, ਬਹੱਤਰ ਵਿੱਚ ਮੋਗੇ ਗੋਲੀकांड ਹੋਇਆ ਸੀ, ਇੰਡੀਆ ਦੀ ਯਾਦ ਤੁਹਾਨੂੰ। ਉਸ ਵੇਲੇ ਦੇ ਕਈ ਆਗੂ ਜਿਹੜੇ ਅੱਜ ਕੱਲ੍ਹ ਵੱਡੇ ਲੀਡਰ ਆ, ਉਸ ਵੇਲੇ ਦੇ ਦਰਿਆਫਤੀ ਲੀਡਰ। ਉੱਥੇ ਦੋ ਮੁੰਡੇ ਸਾਡੇ ਸ਼ਹੀਦ ਕੀਤੇ ਸੀ, ਹਰਜੀਤ ਹੋਣੀ ਚੜਕ ਪਿੰਡ ਦੇ, ਸਵਰਨ ਤੇ ਹਰਜੀਤ। ਦੋ ਮੁੰਡਿਆਂ ਦੀ ਸ਼ਹਾਦਤ ਤੋਂ ਬਾਅਦ ਅਲੀਗੜ੍ਹ ਸਿਨੇਮਾ ਹਾਲੇ ਤੱਕ ਬੰਦ ਪਿਆ, ਜੀਰੇ ਦੀ ਫੈਕਟਰੀ ਹੁਣ ਤੱਕ ਬੰਦ ਪਈ ਆ। ਆ ਮਾਛੀਵਾੜੇ ਕੱਪੜਾ ਫੈਕਟਰੀ ਲਾਉਣੀ ਚਾਹੁੰਦੇ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੁਣ ਕਿਸਾਨ ਅੱਗੇ ਵਾਲਾ ਨਹੀਂ, ਸਮਝਦਾ ਆ, ਪੜ੍ਹਿਆ ਲਿਖਿਆ ਆ, ਜੋ ਮਰਜ਼ੀ ਅੱਖਾਂ ਮੀਟ ਕੇ ਨਹੀਂ ਹੋਣ ਦੇਣਾ। ਕੱਪੜਾ ਇੰਡਸਟਰੀ ਉੱਥੇ ਲੱਗਦੀ ਆ ਜਿੱਥੇ ਸਲਾਬਾ ਹੋਵੇ ਮੌਸਮ ਵਿੱਚ। ਸਾਡੇ ਪੰਜਾਬ ਦਾ ਸਲਾਬਾ ਹੈ ਹੀ ਨਹੀਂ, ਖਾਸ ਤੌਰ ਤੇ ਤੁਹਾਡੇ ਮਾਲਵੇ ਦੇ ਦੁਆਬੇ ਨਾਲੋਂ ਵੀ ਘੱਟ ਆ। ਇਹ ਗੁਜਰਾਤ ਲੱਗ ਸਕਦੀ ਆ, ਇਹ ਮਹਾਰਾਸ਼ਟਰ ਲੱਗ ਸਕਦੀ ਆ, ਦਰਿਆਵਾਂ ਕੰਢੇ ਲੱਗ ਸਕਦੀ ਆ। ਉਹ ਪੰਜਾਬ 'ਚ ਕਿਉਂ ਲਾਉਣੀ ਚਾਹੁੰਦੇ ਸੀ? ਕਿਉਂਕਿ ਇਹਦੇ ਨਾਲ ਪਾਣੀ ਗੰਦਾ ਬਹੁਤ ਪੈਦਾ ਹੁੰਦਾ। ਇੱਕ ਕਮੀਜ਼ ਬਣਾਉਣ ਤੇ, ਮੀਟਰ ਕੱਪੜਾ ਬਣਾਉਣ ਤੇ ਪਝੱਤਰ ਲੀਟਰ ਪਾਣੀ ਲੱਗਦਾ ਸੀ। ਆਪਾਂ ਇਕੱਠੇ ਹੋਏ ਆ, ਮਾਛੀਵਾੜੇ ਦੀ ਹੱਬ ਚੁਕਾਤੀ, ਇੱਥੇ ਆਉਣ ਜੋਗੇ ਵੀ ਨਹੀਂ ਛੱਡੇ। ਪੰਚਾਇਤੀ ਜ਼ਮੀਨ ਤੇ ਹੱਬ ਲਾਉਣੀ ਚਾਹੁੰਦੇ ਸੀ। ਇਸ ਕਰਕੇ ਭਰਾਓ, ਇਹ ਮੁਸ਼ਕਾਬਾਦ ਦੇ ਲੋਕਾਂ ਨੂੰ ਜਿਹੜਾ ਮੁਸ਼ਕ ਦੇਣਾ ਚਾਹੁੰਦੇ ਆ, ਅਸੀਂ ਨਹੀਂ ਸਹਿਣ ਕਰਨਾ। ਮੈਂ ਐਸਕੇਐਮ ਵੱਲੋਂ ਵੀ ਤੁਹਾਨੂੰ ਵਾਅਦਾ ਕਰਦਾ ਔਰ ਤੁਹਾਨੂੰ ਭਰੋਸਾ ਦਿੰਦਾ ਕਿ ਜੇ ਪ੍ਰਸ਼ਾਸਨ ਆਪਣੀ ਸਾਨੂੰ ਪਰੇਸ਼ਾਨ ਕਰਨਾ ਜਾਰੀ ਰੱਖਿਆ, ਜੇ ਇੰਡਸਟਰੀ ਇਹ ਬੰਦ ਨਾ ਕੀਤੀ ਤੇ ਬੰਦ ਕਰਾਉਣ ਦੇ ਬੜੇ ਢੰਗ ਆ ਆਪਣੇ ਕੋਲ, ਫਿਰ ਅਸੀਂ ਦੁਬਾਰਾ ਫੜਾਂਗੇ। ਜਿੰਨੇ ਪਰਚੇ ਕਰੋਗੇ, ਜੱਫੇ ਪਾਉਣ ਲੱਗੇ, ਤੱਪੇ ਰੋਸ ਜਾਗੇ, ਜਿੰਨੀਆਂ ਪਰੇਸ਼ਾਨੀਆਂ ਕਰੋਗੇ, ਸਾਡਾ ਏਕਾ ਤਕੜਾ ਹੋਊਗਾ, ਸਾਡੀ ਲੜਨ ਦੀ ਸ਼ਕਤੀ ਤਕੜੀ ਹੋਊਗੀ। ਅਸੀਂ ਕੋਈ ਘਬਰਾਉਣ ਵਾਲੇ ਨਹੀਂ। ਅਸੀਂ ਤੁਹਾਨੂੰ ਇੰਨਾ ਹੀ ਕਹਿੰਦੇ ਆ ਕਿ ਛੋਟੀਆਂ ਮੱਛੀਆਂ ਤੇ ਸਾਡਾ ਜ਼ੋਰ ਨਾ ਲਵਾਓ। ਹੁਣ ਜਿਹੜਾ ਨਵਾਂ ਕਾਨੂੰਨ ਆਇਆ, ਨਵਾਂ ਮੰਡੀਕਰਨ ਕਾਨੂੰਨ ਆ ਰਿਹਾ, ਉਹ ਪਹਿਲੇ ਕਾਲੇ ਕਾਨੂੰਨਾਂ ਦਾ ਰੂਪ ਆ, ਸੁਧਰਿਆ ਰੂਪ ਆ ਉਹ। ਹੁਣ ਉਹ ਆਪ ਨਹੀਂ ਲਾਗੂ ਕਰ ਸਕਦਾ ਮੋਦੀ ਤੇ ਅਮਿਤ ਸ਼ਾਹ, ਜਿਹੜਾ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਹੁਣ ਉਹ ਸੂਬਿਆਂ ਤੇ ਛੱਡਤਾ ਤੇ ਤੁਸੀਂ ਲਾਗੂ ਕਰ ਦਿਓ।
ਆਪਣੀ ਤੁਹਾਡੀ ਛਾਤੀ ਇੰਨੀ ਆ ਪੰਜਾਬ ਵਾਲਿਆਂ ਦੀ ਤੇ ਪਹਿਲਾਂ ਹੀ ਆਪਾਂ ਜਦੋਂ ਵਾਰਨਿੰਗ ਦਿੱਤੀ ਆ, ਖੇਤੀਬਾੜੀ ਮੰਤਰੀ ਨੇ ਐਸਕੇਐਮ ਨਾਲ ਮੀਟਿੰਗ ਕਰਕੇ ਕਹਿਤਾ ਸੀਗਾ ਕਿ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ, ਤੇ ਪੰਜ ਦਿਨ ਪਹਿਲਾਂ ਪੰਜਾਬ ਦੀ ਸਰਕਾਰ ਨੇ ਚਿੱਠੀ ਲਿਖਤੀ ਆ ਕਿ ਅਸੀਂ ਨਵਾਂ ਮੰਡੀਕਰਨ ਕਾਨੂੰਨ ਲਾਗੂ ਨਹੀਂ ਕਰਾਂਗੇ। ਪਰ ਸਾਡੀ ਮੰਗ ਇਹ ਆ, ਅਸੈਂਬਲੀ ਦਾ ਸੈਸ਼ਨ ਸੱਦ ਕੇ ਉਹ 'ਚ ਪਾਸ ਕਰੋ। ਜਦੋਂ ਅਸੈਂਬਲੀ ਦਾ ਸੈਸ਼ਨ ਸੱਦ ਕੇ ਪਾਸ ਹੋ ਜਵੇ, ਉਹ ਦੁਬਾਰਾ ਲਾਗੂ ਨਹੀਂ ਹੁੰਦਾ। ਇਸ ਮੰਗ ਤੇ ਆਪਾਂ ਲੜਾਈ ਜਾਰੀ ਰੱਖਣੀ ਹੈ ਔਰ ਲੜ ਰਹੇ ਹਾਂ। ਆ ਤੇਈ ਚੌਵੀ ਨੂੰ ਸੰਯੁਕਤ ਮੋਰਚੇ ਦੀ ਆਲ ਇੰਡੀਆ ਦੀ ਮੀਟਿੰਗ ਆ। ਉਹ ਤੋਂ ਪਹਿਲਾਂ ਆਪਾਂ ਵੀਹ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਐਮਪੀਆਂ ਦੇ ਵੱਡੇ ਡੈਪੂਟੇਸ਼ਨ ਮਿਲ ਕੇ ਇਹ ਕਹਿਣਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਸਾਰੀਆਂ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਹੁਣ ਇੱਕ ਸੌ ਗਿਆਰਾਂ ਹੋਰ ਬਹਿ ਗਏ ਆ। ਭਾਵੇਂ ਅਸੀਂ ਉਸ ਐਜੀਟੇਸ਼ਨ ਨਾਲ ਸਹਿਮਤ ਨਹੀਂ, ਤਾਂ ਅਸੀਂ ਉਸ ਲੜਾਈ ਦੇ ਤਰੀਕੇ ਨਾਲ ਸਹਿਮਤ ਨਹੀਂ, ਪਰ ਲੜਨ ਵਾਲੇ ਲੋਕਾਂ ਨਾਲ ਜ਼ਰੂਰ ਸਹਿਮਤ ਆ, ਮੰਗਾਂ ਨਾਲ ਸਹਿਮਤ ਆ। ਜਿਹੜਾ ਆਪਣਾ ਜੀ ਜੀਵਨ ਨੂੰ ਪਲ ਪਲ ਕਰਕੇ ਖਤਮ ਕਰ ਰਿਹਾ, ਉਹਦੀ ਜਾਨ ਬਚਾਉਣ ਦਾ ਸਵਾਲ ਆ। ਲੀਡਰ ਇੱਕ ਦਿਨ 'ਚ ਪੈਦਾ ਨਹੀਂ ਹੁੰਦੇ, ਵਰ੍ਹੇ ਲੱਗ ਜਾਂਦੇ ਆ ਲੀਡਰ ਪੈਦਾ ਹੋਣ ਨੂੰ। ਆਪਣੀ ਜਾਨ ਆਪਾਂ ਗਵਾਈਏ, ਉਹ ਬੁੱਚੜ ਇਦਾਂ ਦੇ ਬੈਠੇ ਦਿੱਲੀ ਵਾਲੇ, ਉਹਨਾਂ ਨੂੰ ਮਨੁੱਖਾਂ ਦੇ ਮਰਨ ਦਾ ਕੋਈ ਦਰਦ ਨਹੀਂ। ਜੇ ਦਰਦ ਹੁੰਦਾ ਗੱਲਬਾਤ ਚਾਲੂ ਕਰਦੇ। ਡੱਲੇਵਾਲ ਸਾਹਿਬ ਤਾਂ ਇਹ ਵੀ ਕਹਿਤਾ ਸੀ, ਮੰਗਾਂ ਬਾਅਦ ਦੇਖਾਂਗੇ, ਗੱਲਬਾਤ ਸ਼ੁਰੂ ਕਰੋ, ਮੈਂ ਮੈਡੀਕਲ ਏਡ ਲੈ ਲਵਾਂਗਾ, ਪਰ ਗੱਲਬਾਤ ਕਰਨ ਨੂੰ ਕੋਈ ਤਿਆਰ ਨਹੀਂ ਹੋਇਆ। ਅਸੀਂ ਨਹੀਂ ਚਾਹੁੰਦੇ ਕੋਈ ਆਗੂ ਆਪਣੇ ਆਪ ਏਦਾਂ ਸਰਕਾਰ ਦੀਆਂ ਬੇਰੁਖੀਆਂ ਦੇ ਖਿਲਾਫ ਆਪਣੀ ਜਾਨ ਤਿਆਗੇ, ਪਰ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਅਸੀਂ ਤਿੱਖੇ ਸੰਘਰਸ਼ ਕਰ ਰਹੇ ਹਾਂ। ਵੀਹ ਨੂੰ ਆਪਾਂ ਐਮਪੀਆਂ ਦੇ ਘਰਾਂ ਮੂਹਰੇ ਜਾਣਾ ਤੇ ਛੱਬੀ ਨੂੰ ਵੱਡੇ ਟਰੈਕਟਰ ਮਾਰਚ ਕਰਦੇ ਆ। ਬਾਕੀ ਦਾ ਸੱਦਾ ਜਿਹੜਾ ਆਊਗਾ, ਤੇਈ ਚੌਵੀ ਦੀ ਮੀਟਿੰਗ ਆ ਦੋ ਦਿਨ ਦੀ, ਉਹ ਆ ਜਾਣਾ, ਉਹਨੂੰ ਆਪੂ ਲਾਗੂ ਕਰਾਂਗੇ। ਦੁਬਾਰਾ ਹੌਲੀ ਹੌਲੀ ਉਦਾਂ ਦਾ ਹੀ ਦਿੱਲੀ ਵੱਲ ਨੂੰ ਮੋਰਚਾ ਕਿਹੜੇ ਰੂਪ 'ਚ ਹੋਣਾ ਦਿੱਲੀ ਸਰਕਾਰ ਦੇ ਖਿਲਾਫ, ਉਹਦੀਆਂ ਤਿਆਰੀਆਂ ਹੋ ਰਹੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਲੜਾਈ ਨੂੰ ਤਿੱਖੀ ਕਰਨਾ ਪਾਓ, ਜਿੱਦਾਂ ਜਿੱਦਾਂ ਤੁਹਾਨੂੰ ਲੋੜ ਪਊਗੀ ਬਾਹਰੋਂ ਸੰਸਥਾ ਜਥੇਬੰਦੀਆਂ ਵੱਡੀ ਗਿਣਤੀ ਤੁਹਾਡੀ ਹਮਾਇਤ ਆਉਣਗੀਆਂ। ਜੈ ਜਨਤਾ, ਜੈ ਸੰਘਰਸ਼।